ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਦੋ ਰੋਟੀਆਂ ਤੇ ਗੁੜ ਤੁਹਾਡੀ ਕਿਸਮਤ ਦਾ ਤਾਲਾ ਖੋਲ ਸਕਦਾ ਹੈ। ਤੁਹਾਡੀ ਜ਼ਿੰਦਗੀ ਵਿੱਚੋਂ ਗਰੀਬੀ ਹਮੇਸ਼ਾ ਦੇ ਲਈ ਖਤਮ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਵੀ ਘਰ ਪਰਿਵਾਰ ਤੇ ਬਣ ਜਾਵੇ, ਤੁਹਾਨੂੰ ਵੀ ਜ਼ਿੰਦਗੀ ਵਿੱਚ ਕਦੇ ਕਿਸੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਨਾ ਪੈ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਖਦੇ ਹਨ ਜੀ, ਇੱਕ ਵਾਰ ਦੀ ਗੱਲ ਹੈ, ਇੱਕ ਪੁਰਾਣੇ ਪਵਿੱਤਰ ਜੀਵਨ ਵਾਲੇ ਸੰਤ ਬਾਬਾ ਸੰਤੋਖ ਦਾਸ ਜੀ ਕਿਸੇ ਯਾਤਰਾ ਤੇ ਜਾ ਰਹੇ ਸਨ। ਉਹਨਾਂ ਦੀ ਉਮਰ ਹੁਣ ਕਾਫੀ ਹੋ ਚੁੱਕੀ, ਫਿਰ ਵੀ ਚਿਹਰੇ ਤੇ ਉਦਾਸੀ ਨਹੀਂ ਸੀ, ਕਦਮਾਂ ਵਿੱਚ ਨਰਮੀ ਤੇ ਸਵੇਰ ਦਾ ਸਮਾਂ ਸੀ। ਉਹ ਇੱਕ ਸ਼ਹਿਰ ਵਿੱਚ ਦਾਖਲ ਹੋਏ। ਸ਼ਹਿਰ ਦੇ ਮੁੱਖ ਰਸਤੇ ਉੱਤੇ ਇੱਕ ਵਿਸ਼ਾਲ ਹਵੇਲੀ ਸੀ, ਜਿਸ ਦੇ ਬਾਹਰ ਸੁੰਦਰ ਬਗੀਚਾ ਸੀ। ਉਸ ਦੀਆਂ ਉੱਚੀਆਂ ਕੰਧਾਂ ਸਨ। ਬਾਬਾ ਸੰਤੋਖ ਦਾਸ ਨੇ ਬੇਨਤੀ ਕਰਦੇ ਹੋਏ ਦਰਵਾਜ਼ਾ ਖੜਕਾਇਆ। ਅੰਦਰੋਂ ਇੱਕ ਰੋਹਬਦਾਰ, ਮਹਿੰਗੇ ਕੱਪੜੇ ਪਾਏ ਹੋਏ ਵਿਅਕਤੀ ਬਾਹਰ ਨਿਕਲਿਆ। ਉਸ ਦਾ ਨਾਮ ਸੇਠ ਰਤਨ ਚੰਦ ਸੀ। ਉਹਨਾਂ ਬਾਬਾ ਜੀ ਨੂੰ ਵੇਖ ਕੇ ਅਚੰਭੇ ਨਾਲ ਪੁੱਛਿਆ, ਬਾਬਾ ਜੀ, ਤੁਸੀਂ ਕਿਵੇਂ ਆਏ ਹੋ? ਬਾਬਾ ਸੰਤੋਖ ਦਾਸ ਨੇ ਨਿਮਰਤਾ ਦੇ ਨਾਲ ਉੱਤਰ ਦਿੱਤਾ, ਪੁੱਤਰ, ਮੈਂ ਰਾਹੀ ਹਾਂ, ਭੁੱਖਾ ਹਾਂ ਤੇ ਦੋ ਪ੍ਰਸ਼ਾਦਿਆਂ ਦੀ ਆਸ ਕਰ ਰਿਹਾ ਹਾਂ। ਸੇਠ ਰਤਨ ਚੰਦ ਨੇ ਹੰਕਾਰ ਨਾਲ ਹੱਸਦੇ ਹੋਏ ਕਿਹਾ, ਬਾਬਾ, ਤੁਹਾਡੇ ਵਰਗੇ ਤਾਂ ਹਰ ਸਵੇਰ ਭੀਖ ਮੰਗਣ ਆ ਜਾਂਦੇ ਹਨ। ਇੱਥੇ ਜਿੱਥੇ ਤੁਹਾਡੇ ਲਈ ਕੁਝ ਨਹੀਂ, ਸਾਹਮਣੇ ਰਸਤਾ ਹੈ, ਉੱਥੇ ਚਲੇ ਜਾਓ। ਉਸਨੇ ਨਾ ਸਿਰਫ ਬੁਰੇ ਭਲੇ ਸ਼ਬਦ ਹੀ ਬੋਲੇ, ਸਗੋਂ ਬਾਬਾ ਜੀ ਨੂੰ ਧੱਕਾ ਵੀ ਦਿੱਤਾ। ਸੰਤੋਖ ਦਾਸ ਜੀ ਡਿੱਗ ਪਏ, ਪਰ ਉੱਠ ਕੇ ਸਿਰ ਝੁਕਾ ਕੇ ਕਿਹਾ, ਪਰਮਾਤਮਾ ਤੇਰਾ ਭਲਾ ਕਰੇ, ਤੇ ਅੱਗੇ ਵੱਲ ਨੂੰ ਤੁਰ ਪਏ। ਥੋੜ੍ਹੀ ਦੂਰ ਤੇ ਇੱਕ ਟੁੱਟੀ ਫੁੱਟੀ ਛੱਪਰ ਵਾਲਾ ਘਰ ਸੀ। ਉੱਥੇ ਵੀ ਬਾਬਾ ਜੀ ਨੇ ਬੂਹਾ ਖੜਕਾਇਆ ਤੇ ਘਰੋਂ ਇੱਕ ਸਾਦਾ ਤੇ ਮਾਧਵ ਪਹਿਨਾਵੇ ਵਾਲਾ ਮਨੁੱਖ ਬਾਹਰ ਆਇਆ। ਉਸ ਦਾ ਨਾਮ ਸੀ ਲੱਖਾ ਸਿੰਘ। ਲੱਖਾ ਸਿੰਘ ਨੇ ਸਵਾਲ ਪੁੱਛਣ ਦੀ ਬਜਾਏ ਤੁਰੰਤ ਹੀ ਬਾਬਾ ਜੀ ਨੂੰ ਕਿਹਾ ਕਿ ਬਾਬਾ ਜੀ, ਜੀ ਆਇਆਂ ਨੂੰ। ਮੇਰੇ ਕੋਲ ਤਾਂ ਰੁੱਖੀਆਂ ਮਿੱਸੀਆਂ ਦੋ ਰੋਟੀਆਂ ਹਨ, ਪਰ ਜੇ ਤੁਸੀਂ ਚਾਹੋ ਤਾਂ ਉਹ ਮੈਂ ਪੇਸ਼ ਕਰ ਸਕਦਾ ਹਾਂ। ਉਹ ਆਪਣੇ ਘਰ ਦੇ ਅੰਦਰ ਲੈ ਗਿਆ ਤੇ ਇੱਕ ਪੁਰਾਣੀ ਜਿਹੀ ਗਰੀਬ ਦੀ ਵਿਛਾਈ ਸੀ ਤੇ ਬਾਬਾ ਜੀ ਨੂੰ ਉਸ ਤੇ ਬਿਠਾਇਆ ਤੇ ਆਪਣੀ ਪਤਨੀ ਦੇ ਨਾਲ ਮਿਲ ਕੇ ਦੋ ਰੁੱਖੀਆਂ ਮਿੱਸੀਆਂ ਰੋਟੀਆਂ ਦੇ ਨਾਲ ਥੋੜ੍ਹੀ ਜਿਹੀ ਗੁੜ ਦੀ ਇੱਕ ਪੇਸੀ ਤੇ ਥੋੜ੍ਹਾ ਜਿਹਾ ਲੂਣ ਬਾਬਾ ਜੀ ਨੂੰ ਦੇ ਦਿੱਤਾ। ਬਾਬਾ ਸੰਤੋਖ ਦਾਸ ਨੇ ਆਰਾਮ ਨਾਲ ਖਾਧਾ ਤੇ ਬਾਅਦ 'ਚ ਪੁੱਛਿਆ, ਪੁੱਤਰ ਜੀ, ਇਹ ਦੋ ਰੋਟੀਆਂ ਤਾਂ ਤੁਹਾਡੀ ਆਖਰੀ ਭੁੱਖ ਨੂੰ ਮਿਟਾਉਣ ਲਈ ਸਨ ਤੇ ਇਹ ਵੀ ਤੁਸੀਂ ਮੈਨੂੰ ਦੇ ਦਿੱਤੀਆਂ ਹਨ, ਹੁਣ ਤੁਸੀਂ ਕੀ ਖਾਓਗੇ? ਲੱਖਾ ਸਿੰਘ ਹੱਸ ਕੇ ਕਹਿੰਦਾ, ਬਾਬਾ ਜੀ, ਤੁਸੀਂ ਪਰਮਾਤਮਾ ਦੇ ਰੂਪ ਹੋ, ਅਸੀਂ ਬਾਅਦ ਵਿੱਚ ਰੱਬ ਦੇ ਨਾਂ ਤੇ ਖਾ ਲਵਾਂਗੇ, ਜੋ ਵੀ ਕੁਝ ਹੋਇਆ ਉਹ ਰੱਬ ਦਾ ਹੀ ਦਿੱਤਾ ਹੋਇਆ ਹੈ। ਸੰਤ ਬਾਬਾ ਜੀ ਬੜੇ ਖੁਸ਼ ਹੋਏ ਤੇ ਕਿਹਾ, ਭਗਤਾ, ਮੈਂ ਤੇਰੀ ਭਾਵਨਾ ਤੋਂ ਬਹੁਤ ਪ੍ਰਸੰਨ ਹੋਇਆ ਹਾਂ।
ਜੋ ਚਾਹੁੰਦਾ ਹੈ ਮੰਗ ਲੈ। ਲੱਖਾ ਸਿੰਘ ਨੇ ਕਿਹਾ, ਬਾਬਾ ਜੀ, ਮੈਨੂੰ ਕੁਝ ਵੀ ਨਹੀਂ ਚਾਹੀਦਾ। ਜੋ ਕੁਝ ਰੱਬ ਨੇ ਦਿੱਤਾ ਹੈ ਉਹੀ ਕਾਫੀ ਹੈ। ਤਿੰਨ ਵਾਰ ਬਾਬਾ ਜੀ ਨੇ ਲੱਖਾ ਸਿੰਘ ਨੂੰ ਇਹੋ ਬਚਨ ਕੀਤੇ, ਪਰ ਉਸਨੇ ਹਰ ਵਾਰੀ ਉਹੀ ਉੱਤਰ ਦਿੱਤਾ। ਬਾਬਾ ਜੀ ਨੇ ਅਖੀਰ ਵਿੱਚ ਅਸ਼ੀਰਵਾਦ ਦਿੱਤਾ ਕਿ ਪੁੱਤਰ, ਜੇ ਤੂੰ ਕੁਝ ਨਹੀਂ ਮੰਗਦਾ ਤਾਂ ਵੀ ਮੈਂ ਤੈਨੂੰ ਕੁਝ ਦੇ ਕੇ ਹੀ ਜਾਵਾਂਗਾ, ਤੇਰਾ ਭਲਾ ਕਰਕੇ ਹੀ ਜਾਵਾਂਗਾ। ਜਦੋਂ ਮੈਂ ਚਲਿਆ ਜਾਵਾਂ, ਤਿੰਨ ਵਾਰੀ ਜਿਹੜੀ ਤੂੰ ਮੇਰੇ ਥੱਲੇ ਦਰੀ ਵਿਛਾਈ ਸੀ, ਉਸ ਵਿਛਾਈ ਹੋਈ ਦਰੀ ਤੋਂ ਟੱਪਣਾ ਹੈ, ਤੇਰੀ ਗਰੀਬੀ ਦੂਰ ਹੋ ਜਾਵੇਗੀ। ਇਹਨਾਂ ਬਚਨਾਂ ਤੋਂ ਬਾਅਦ ਬਾਬਾ ਜੀ ਉਸ ਘਰ ਵਿੱਚੋਂ ਬਾਹਰ ਚਲੇ ਗਏ। ਅਗਲੇ ਦਿਨ ਕਹਿੰਦੇ ਕਿ ਲੱਖਾ ਸਿੰਘ ਨੇ ਦਰੀ ਨੂੰ ਤਿੰਨ ਵਾਰ ਟੱਪਿਆ। ਪਹਿਲੇ ਦੋ ਵਾਰ ਤਾਂ ਕੁਝ ਵੀ ਨਾ ਹੋਇਆ, ਪਰ ਜਦੋਂ ਤੀਜੀ ਵਾਰ ਉਹ ਟੱਪਣ ਲੱਗਾ ਤਾਂ ਇੱਕ ਜ਼ਮੀਨ ਜਿਹੀ ਹਿੱਲੀ, ਸੋਨੇ ਹੀਰੇ ਨਾਲ ਭਰਿਆ ਹੋਇਆ ਖਜ਼ਾਨਾ ਮਟਕਾ ਨਿਕਲਿਆ। ਉਸਨੇ ਬਾਬਾ ਜੀ ਦਾ ਸ਼ੁਕਰ ਅਦਾ ਕੀਤਾ ਤੇ ਉਸ ਮਟਕੇ ਨੂੰ ਵੇਖ ਕੇ ਬਹੁਤ ਜ਼ਿਆਦਾ ਪ੍ਰਸੰਨ ਹੋਇਆ। ਇਸ ਧਨ ਦੇ ਨਾਲ ਲੱਖਾ ਸਿੰਘ ਨੇ ਆਪਣਾ ਬਹੁਤ ਸੋਹਣਾ ਮਹਿਲਨੁਮਾ ਘਰ ਬਣਾ ਲਿਆ, ਪਰ ਉਹ ਆਪਣੇ ਮੂਲ ਰੂਪ ਤੋਂ ਨਹੀਂ ਵਿਸਰਿਆ। ਉਹ ਹਰ ਰੋਜ਼ ਦੋ ਪ੍ਰਸ਼ਾਦੇ ਕੱਢਦਾ, ਜਾਂ ਤਾਂ ਭੁੱਖੀ ਕਿਸੇ ਮਹਿਲਾ ਨੂੰ ਤੇ ਜਾਂ ਫਿਰ ਕਿਸੇ ਗਰੀਬ ਨੂੰ। ਉਹ ਪ੍ਰਸ਼ਾਦਿਆਂ ਦੇ ਉੱਤੇ ਥੋੜ੍ਹਾ ਜਿਹਾ ਲੂਣ ਦੇ ਨਾਲ ਗੁੜ ਰੱਖ ਕੇ ਜਾਂ ਫਿਰ ਪੰਛੀਆਂ ਨੂੰ ਪਾਇਆ ਕਰਦਾ ਸੀ। ਇਸ ਦੇ ਉਲਟ ਸੇਠ ਰਤਨ ਚੰਦ ਦਾ ਜਿਹੜਾ ਵਪਾਰ ਸੀ, ਹਰ ਦਿਨ ਪ੍ਰਤੀ ਦਿਨ ਡੁੱਬਦਾ ਜਾ ਰਿਹਾ ਸੀ। ਸਾਲ ਭਰ ਦੇ ਵਿੱਚ ਕਰਜ਼ੇ ਦੇ ਵਿੱਚ ਚਲਿਆ ਗਿਆ। ਇੱਕ ਦਿਨ ਉਹੀ ਲੱਖਾ ਸਿੰਘ ਦੇ ਨਵੇਂ ਮਹਿਲਨੁਮਾ ਘਰ ਦੇ ਕੋਲੋਂ ਜਦੋਂ ਲੰਘਿਆ ਤਾਂ ਉਸਨੇ ਜਾ ਕੇ ਪੁੱਛਿਆ, ਭਰਾਵਾ, ਇਹ ਕਿਵੇਂ ਹੋ ਗਿਆ? ਤੂੰ ਤਾਂ ਬਹੁਤ ਜ਼ਿਆਦਾ ਗਰੀਬ ਸੀ, ਤੂੰ ਮਹਿਲਨੁਮਾ ਘਰ ਕਿਸ ਤਰ੍ਹਾਂ ਬਣਾ ਲਿਆ? ਲੱਖਾ ਸਿੰਘ ਨੇ ਆਪਣੀ ਸਾਰੀ ਹੱਡ ਬੀਤੀ ਦੱਸ ਦਿੱਤੀ। ਸੇਠ ਰਤਨ ਚੰਦ ਨੂੰ ਅਹਿਸਾਸ ਹੋਇਆ, ਮੈਂ ਆਪਣੇ ਹੰਕਾਰ ਦੇ ਕਰਕੇ ਆਪਣੀ ਨਿਮਰਤਾ ਖੋ ਬੈਠਾ ਸੀ। ਉਹ 6 ਮਹੀਨੇ ਤੱਕ ਸੰਤ ਬਾਬਾ ਜੀ ਨੂੰ ਲੱਭਦਾ ਰਿਹਾ। ਇੱਕ ਦਿਨ ਉਹ ਬਾਹਰਲੇ ਪਿੰਡ ਦੇ ਰੁੱਖਾਂ ਹੇਠਾਂ ਬੈਠੇ ਸੰਤੋਖ ਦਾਸ ਨੂੰ ਜਾ ਕੇ ਮਿਲਿਆ, ਰੋ ਰੋ ਕੇ ਮਾਫੀ ਮੰਗੀ। ਬਾਬਾ ਜੀ ਨੇ ਕਿਹਾ, ਪੁੱਤਰ, ਮੈਂ ਤਾਂ ਤੇਰਾ ਭਲਾ ਕਰਨ ਹੀ ਗਿਆ ਸੀ, ਪਰ ਮੈਨੂੰ ਤਾਂ ਹੁਣ ਸਭ ਕੁਝ ਭੁੱਲ ਗਿਆ ਕਿ ਕੀ ਹੋਇਆ ਤੇ ਕੀ ਨਹੀਂ ਹੋਇਆ ਉਸ ਦਿਨ। ਪਰ ਜੇ ਤੂੰ ਸੱਚੀ ਤੌਬਾ ਕਰਦਾ, ਸੱਚੀ ਮਾਫੀ ਮੰਗਦਾ ਤਾਂ ਤੇਰਾ ਭਲਾ ਵਾਪਸ ਜ਼ਰੂਰ ਹੋ ਜਾਵੇਗਾ। ਤੈਨੂੰ ਜੋ ਤੇਰਾ ਗਵਾਚ ਗਿਆ ਹੈ, ਜੋ ਤੇਰੇ ਹੱਥੋਂ ਖੁੱਸ ਚੁੱਕਾ ਹੈ, ਉਹ ਤੈਨੂੰ ਵਾਪਸ ਜ਼ਰੂਰ ਮਿਲ ਜਾਵੇਗਾ। ਪਰ ਤੂੰ ਹੁਣ ਕਦੇ ਕਿਸੇ ਨੂੰ ਮਾੜਾ ਨਾ ਬੋਲੀਂ, ਕਿਸੇ ਨੂੰ ਖਾਲੀ ਹੱਥ ਆਪਣੇ ਘਰ ਵਿੱਚੋਂ ਵਾਪਸ ਨਾ ਭੇਜੀਂ। ਜੋ ਵੀ ਤੇਰੇ ਘਰ ਦੇ ਵਿੱਚ ਰਿੱਧਾ ਪੱਕਾ ਹੋਵੇਗਾ, ਤੂੰ ਗਰੀਬਾਂ ਨੂੰ ਦੇ ਦਿਆ ਕਰੀਂ ਤੇ ਤੇਰੇ ਦਰ ਤੇ ਆਏ ਕਿਸੇ ਵੀ ਮੰਗਤੇ ਨੂੰ, ਭਿਖਾਰੀ ਨੂੰ, ਤੂੰ ਸਾਧੂ ਨੂੰ ਕਦੇ ਵੀ ਖਾਲੀ ਹੱਥ ਵਾਪਸ ਨਹੀਂ ਜਾਣ ਦੇਵੇਂਗਾ। ਸੇਠ ਰਤਨ ਚੰਦ ਨੇ ਇਹ ਗੱਲ ਮੰਨ ਲਈ ਤੇ ਉਸਨੇ ਤਿੰਨ ਵਾਰ ਫਿਰ ਉਹ ਦਰੀ ਟੱਪੀ ਤੇ ਉਸਨੂੰ ਵੀ ਰੱਬ ਨੇ ਦਾਤਾਂ ਦੇਣ ਵਾਲਾ ਹੀ ਬਣਾ ਦਿੱਤਾ। ਫਿਰ ਪਿੰਡ ਦੇ ਲੋਕ ਵੀ ਦਾਨ ਪੁੰਨ ਕਰਨ ਲੱਗ ਪਏ। ਸੱਚੀ ਜ਼ਿੰਦਗੀ ਉਹ ਨਹੀਂ ਹੁੰਦੀ ਜੋ ਅਸੀਂ ਬਾਹਰੋਂ ਬਣਾਈਆਂ ਹੋਈਆਂ ਸ਼ਕਲਾਂ ਨਾਲ ਜਿਉਂਦੇ ਹਾਂ। ਸੱਚੀ ਜ਼ਿੰਦਗੀ ਤਾਂ ਉਹ ਹੁੰਦੀ ਹੈ ਜਿੱਥੇ ਅਸੀਂ ਦੂਜਿਆਂ ਦੇ ਦਰਦ ਨੂੰ ਆਪਣਾ ਦਰਦ ਮੰਨ ਲੈਂਦੇ ਹਾਂ। ਕਦੇ-ਕਦੇ ਛੋਟਾ ਜਿਹਾ ਹੱਥ ਫੜਨਾ, ਇੱਕ ਨਰਮ ਬੋਲ ਜਾਂ ਇੱਕ ਵਾਰੀ ਥੋੜ੍ਹਾ ਸਮਾਂ ਕੱਟ ਲੈਣਾ, ਇਹ ਸਭ ਕੁਝ ਉਸ ਮਨੁੱਖ ਲਈ ਰੌਸ਼ਨੀ ਬਣ ਜਾਂਦੀ ਹੈ।
ਜੋ ਹਨੇਰੇ ਵਿੱਚ ਲੰਘ ਰਿਹਾ ਹੋਵੇ, ਉਹਦੀ ਜ਼ਿੰਦਗੀ ਹਮੇਸ਼ਾ ਰੌਸ਼ਨ ਹੁੰਦੀ ਹੈ, ਜੇਕਰ ਉਹ ਆਪਣੇ ਥੋੜ੍ਹੇ 'ਚੋਂ ਤੇ ਬਹੁਤੇ 'ਚੋਂ ਬਹੁਤਾ ਦਾਨ ਪੁੰਨ ਕਰਦਾ ਹੀ ਰਹਿੰਦਾ ਹੈ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਦਿਲ ਦੀ ਸਫਾਈ, ਨੀਅਤ ਦੀ ਪਵਿੱਤਰਤਾ ਤੇ ਸੱਚੀ ਇਨਸਾਨੀਅਤ ਦੇ ਅੱਗੇ ਦੁਨੀਆ ਦੀ ਦੌਲਤ, ਰੁਤਬਾ ਜਾਂ ਸੋਚਣ ਦੇ ਢੰਗ ਨਿਕੰਮੇ ਹੋ ਜਾਂਦੇ ਹਨ। ਅਸੀਂ ਕਿਵੇਂ ਦੱਸਦੇ ਹਾਂ ਕਿੰਨੇ ਪੜ੍ਹੇ ਲਿਖੇ ਹਾਂ ਜਾਂ ਕਿੰਨੇ ਅਮੀਰ ਹਾਂ। ਬਸ ਇਹ ਸਾਰੀਆਂ ਗੱਲਾਂ ਇੱਕ ਪਾਸੇ ਰਹਿ ਜਾਂਦੀਆਂ ਹਨ ਜਦੋਂ ਅਸੀਂ ਕਿਸੇ ਦੀ ਅੱਖ 'ਚੋਂ ਹੰਝੂ ਪੂੰਝਦੇ ਹਾਂ, ਉਸ ਦੇ ਚਿਹਰੇ 'ਤੇ ਮੁਸਕਾਨ ਵਾਪਸ ਲਿਆਉਂਦੇ ਹਾਂ। ਅਸਲ ਇਨਸਾਨੀਅਤ ਇਹਨਾਂ ਹੀ ਛੋਟੀਆਂ-ਛੋਟੀਆਂ ਗੱਲਾਂ ਵਿੱਚ ਵੱਸਦੀ ਹੈ। ਅਸੀਂ ਵੀ ਆਪਣੇ ਮਨ ਵਿੱਚ ਥੋੜ੍ਹੀ ਜਿਹੀ ਜਗ੍ਹਾ ਬਣਾ ਲਈਏ। ਜਦੋਂ ਵੀ ਕੋਈ ਆਪਣੇ ਘਰ ਵਿੱਚ ਕੋਈ ਭੁੱਖਾ ਜਾਂ ਕੋਈ ਪਿਆਸਾ ਜਾਂ ਬੇਜ਼ੁਬਾਨ ਆਵੇ, ਭਾਵੇਂ ਪਰਮਾਤਮਾ ਦਾ ਕੋਈ ਜੀਵ ਹੀ ਕਿਉਂ ਨਾ ਹੋਵੇ, ਉਸ ਨੂੰ ਤੁਸੀਂ ਖਾਲੀ ਢਿੱਡ ਵਾਪਸ ਨਹੀਂ ਭੇਜਣਾ। ਕਹਿੰਦੇ ਹਨ ਕਿ ਕਦੇ ਰੁੱਖੀ ਸੁੱਖੀ ਰੋਟੀ ਵੀ ਉਸ ਨੂੰ ਦਿੱਤੀ ਹੋਈ ਤੁਹਾਡੀ ਜ਼ਿੰਦਗੀ ਸਵਰਗ ਬਣਾ ਸਕਦੀ ਹੈ। ਜਿਸ ਨੂੰ ਦੁਨੀਆ ਨੇ ਹਮੇਸ਼ਾ ਤਰਸਾਇਆ ਹੋਵੇ, ਰੋਟੀ ਦੀ ਕੀਮਤ ਉਹ ਨਹੀਂ ਜੋ ਉਹਦੇ ਭਾਅ ਵਿੱਚ ਹੋਵੇ, ਸੱਚੀ ਕਿਸਮਤ ਤਾਂ ਉਹਦੇ ਪਿੱਛੇ ਛੁਪੀ ਹੁੰਦੀ ਹੈ, ਪਿਆਰ, ਸਮਝਦਾਰੀ ਤੇ ਨੀਅਤ ਵਿੱਚ ਹੁੰਦੀ ਹੈ। ਅਸਲ ਇਨਸਾਨੀਅਤ ਉੱਥੇ ਜਨਮ ਲੈਂਦੀ ਹੈ ਜਿੱਥੇ ਕੋਈ ਦਿਲ ਨੂੰ ਸਮਝਦਾ ਹੋਵੇ, ਜਿੱਥੇ ਰੰਗ ਰੂਪ, ਧਨ ਦੌਲਤ ਜਾਂ ਰੁਤਬਾ ਤੋਲਿਆ ਨਾ ਜਾਂਦਾ ਹੋਵੇ। ਜਦ ਇੱਕ ਮੁਸਕਾਨ ਕਿਸੇ ਦੀ ਭੁੱਖ ਨੂੰ ਭੁਲਾ ਦੇਵੇ, ਜਦ ਇੱਕ ਨਰਮ ਬੋਲ ਕਹਿ ਦੇਵੇ, "ਤੂੰ ਟੈਨਸ਼ਨ ਨਾ ਲੈ, ਤੇਰੇ ਕੋਲ ਮੈਂ ਹਾਂ, ਜਿਵੇਂ ਦੁਨੀਆ ਤੈਨੂੰ ਵੇਖਦੀ ਹੈ", ਉਸ ਵੇਲੇ ਇਨਸਾਨੀਅਤ ਆਪਣੀ ਸਭ ਤੋਂ ਸੁੰਦਰ ਸ਼ਕਲ ਵਿੱਚ ਸਾਹ ਲੈਂਦੀ ਹੈ। ਅੱਜ ਦੀ ਕਹਾਣੀ ਇੱਕ ਐਸੇ ਅਣਜਾਣ ਨਾਇਕ ਦੀ ਸੀ, ਜਿਸ ਕੋਲ ਨਾ ਤਾਂ ਸੋਨੇ ਦੇ ਬਕਸੇ ਸਨ, ਨਾ ਹੀ ਰਾਜ ਮਹਿਲ, ਪਰ ਉਸ ਦੇ ਹਿਰਦੇ ਵਿੱਚ ਇੱਕ ਇਮਾਨਦਾਰ ਦਿਲ ਸੀ ਜੋ ਹਰ ਇੱਕ ਦਿਲ ਨੂੰ ਰੌਸ਼ਨ ਕਰ ਜਾਂਦਾ ਹੈ। ਇਹ ਕਹਾਣੀ ਨਹੀਂ, ਇੱਕ ਅਹਿਸਾਸ ਹੈ ਜੋ ਸ਼ਬਦਾਂ ਤੋਂ ਵੀ ਅੱਗੇ ਦੀ ਗੱਲ ਆਪਣੇ ਆਪ ਵਿੱਚ ਕਰਦਾ ਹੈ। ਜਿਸ ਕਰਕੇ ਸਾਰੇ ਹੀ ਭੈਣ ਭਰਾਵਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ, ਹਮੇਸ਼ਾ ਦਾਨ ਪੁੰਨ ਕਰਿਆ ਕਰੋ। ਸਾਡੇ ਗੁਰੂ ਮਹਾਰਾਜ ਵਾਹਿਗੁਰੂ ਜੀ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇਹੋ ਕਰਮ ਕਰਨ ਦੇ ਲਈ ਹੀ ਤਾਂ ਸਬਕ ਦਿੱਤਾ ਹੈ। ਆਪਣੀ ਕਮਾਈ ਦੇ ਵਿੱਚੋਂ ਘੱਟ ਤੋਂ ਘੱਟ ਤੇ ਵੱਧ ਤੋਂ ਵੱਧ ਦਸਵੰਧ ਜ਼ਰੂਰ ਕੱਢਿਆ ਕਰੋ। ਦਸਵੰਧ ਹੀ ਦਾਨ ਹੈ। ਜਦੋਂ ਤੁਸੀਂ ਆਪਣੀ ਹਰ ਮਹੀਨੇ ਦੀ ਕਮਾਈ ਵਿੱਚੋਂ, ਆਪਣੀ ਕਮਾਈ ਦੇ ਵਿੱਚੋਂ ਘੱਟ ਤੋਂ ਘੱਟ ਤੇ ਵੱਧ ਤੋਂ ਵੱਧ ਦਸਵੰਧ ਜ਼ਰੂਰ ਕੱਢਿਆ ਕਰੋ। ਦਸਵੰਧ ਹੀ ਦਾਨ ਹੈ। ਜਦੋਂ ਤੁਸੀਂ ਆਪਣੀ ਹਰ ਮਹੀਨੇ ਦੀ ਕਮਾਈ ਦੇ ਵਿੱਚੋਂ ਦਸਵੰਧ ਕੱਢਣਾ ਸ਼ੁਰੂ ਕਰ ਦਿਓਗੇ, ਫਿਰ ਵੇਖਿਓ ਤੁਹਾਡੀ ਉਸ ਕਮਾਈ ਵਿੱਚ ਕਿਸ ਤਰ੍ਹਾਂ ਬਰਕਤ ਪੈ ਜਾਣੀ ਹੈ, ਕਿਸ ਤਰ੍ਹਾਂ ਤੁਹਾਡੇ ਘਰ ਦੀਆਂ ਖੁਸ਼ੀਆਂ ਵਾਪਸ ਆ ਜਾਣੀਆਂ ਹਨ, ਤੁਹਾਡੀ ਜ਼ਿੰਦਗੀ ਬਦਲ ਜਾਵੇਗੀ, ਇੱਕ ਤਰ੍ਹਾਂ ਚਮਤਕਾਰ ਹੋਣਾ ਸ਼ੁਰੂ ਹੋ ਜਾਵੇਗਾ। ਸੋ ਸਾਧ ਸੰਗਤ ਜੀ, ਜੇਕਰ ਵੀਡੀਓ ਚੰਗੀ ਲੱਗੇ, ਇਸ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ ਤੇ ਨਾਲ ਹੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।